ਫੁੱਲ ਪਤਾਸੇ ਨਾਲ ਲਿਆਈਆਂ, ਓ ਨਾਲ ਲਿਆਈਆਂ, ਓ ਨਾਲ ਲਿਆਈਆਂ, ਓ ਨਾਲ ਲਿਆਈਆਂ, ਨਾਲ ਲਿਆਈਆਂ।
ਦਰਸ਼ਨ ਕਰਨ ਦਾ ਵੇਲਾ ਆਇਆ ਝੜੀ ਵਾਲੇ ਦਾ
ਮੇਲਾ, ਮੇਲਾ, ਆਇਆ ਝੜੀ ਵਾਲੇ ਦਾ ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ।
25 ਅਗਸਤ ਦਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
25 ਅਗਸਤ ਦਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
25 ਅਗਸਤ ਦਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
25 ਅਗਸਤ ਦਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
ਓ ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ।
ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ। ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ। ਮੇਲਾ, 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 ਆਇਆ ਝੜੀ ਵਾਲੇ ਦਾ ਮੇਲਾ।
ਸੰਤਾਂ ਦੀ ਜੋ ਸੇਵਾ ਕਰਦੇ,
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 ਸਾਗਰ ਤੋਂ ਪਾਰ ਕਰਦੇ,
ਭਵ ਸਾਗਰ ਤੋਂ ਪਾਰ ਕਰਦੇ,
ਭਵ ਸਾਗਰ ਤੋਂ ਪਾਰ ਕਰਦੇ,
ਭਵ ਸਾਗਰ ਤੋਂ ਪਾਰ ਕਰਦੇ।
ਪਾਰ ਨੇ ਤਰਦੇ, ਪਾਰ ਨੇ ਤਰਦੇ,
ਪਾਰ
ਪਾਰ ਨੇ ਤਰਦੇ,
ਪਾਰ ਨੇ ਤਰਦੇ।
ਤੂੰ ਬਣ ਸੰਤਾਂ ਦਾ ਚੇਲਾ, ਆਇਆ ਝੜੀ ਵਾਲੇ ਦਾ ਮੇਲਾ।
ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ। ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ। ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
ਝੜੀ ਵਾਲੇ ਦਾ ਮੇਲਾ, ਗੁਸਾਈ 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 ਵਾਲੇ ਦਾ ਮੇਲਾ।
25 ਅਗਸਤ ਦਾ ਮੇਲਾ, ਝੜੀ ਵਾਲੇ ਦਾ ਮੇਲਾ।
ਜੈ ਹੋ। ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ। ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ। ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
ਨਹੀਂ ਆਉਣਾ ਵੇਲਾ, ਆਇਆ ਝੜੀ ਵਾਲੇ ਦਾ ਮੇਲਾ।
ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
ਮੇਲਾ ਮੇਲਾ ਮੇਲਾ, ਆਇਆ ਝੜੀ ਵਾਲੇ ਦਾ ਮੇਲਾ।
ਤੁਸੀਂ ਰੱਖ ਲੋ ਬਾਬਾ,
ਜੈ ਹੋ।
ਤੁਸੀਂ ਰੱਖ ਲੋ ਬਾਬਾ, ਤੁਸੀਂ ਰੱਖ ਲੋ ਬਾਬਾ, ਰੱਖ ਲੋ ਸੇਵਾਦਾਰ। ਤੁਸੀਂ ਰੱਖ ਲੋ ਬਾਬਾ,
ਰੱਖ ਲੋ ਸੇਵਾਦਾਰ ਗਰੀਬਾਂ ਨੂੰ।
ਉਹ ਮਸਾਂ ਮਸਾਂ ਦਾ ਮਿਲਿਆ ਦਰਬਾਰ ਗਰੀਬਾਂ ਨੂੰ।
ਉਹ ਮਸਾਂ ਮਸਾਂ ਦਾ ਮਿਲਿਆ ਏ ਦਰਬਾਰ ਗਰੀਬਾਂ ਨੂੰ।
ਉਹ ਮਸਾਂ ਮਸਾਂ ਦਾ ਮਿਲਿਆ ਏ ਦਰਬਾਰ ਗਰੀਬਾਂ ਨੂੰ।
ਉਹ ਮਸਾਂ ਮਸਾਂ ਦਾ ਮਿਲਿਆ ਏ ਦਰਬਾਰ ਗਰੀਬਾਂ ਨੂੰ।
ਤੁਸੀਂ ਰੱਖ ਲੋ ਬਾਬਾ, ਤੁਸੀਂ ਰੱਖ ਲੋ ਬਾਬਾ, ਰੱਖ ਲੋ ਸੇਵਾਦਾਰ ਗਰੀਬਾਂ ਨੂੰ।
ਤੁਸੀਂ ਰੱਖ ਲੋ ਬਾਬਾ, ਰੱਖ ਲੋ ਸੇਵਾਦਾਰ ਗਰੀਬਾਂ ਨੂੰ।
ਐਵੇਂ ਲੰਘ ਜਾਵੇ।
ਉਹ ਸਾਡੇ ਕੋਲ ਸਮਾਂ ਏ ਥੋੜਾ, ਐਵੇਂ ਨਾ ਲੰਘ ਜਾਵੇ।
ਸਾਡੇ ਕੋਲ ਸਮਾਂ ਏ ਥੋੜਾ, ਐਵੇਂ ਲੰਘ ਜਾਵੇ।
ਉਹ ਸਾਡੇ ਕੋਲ ਸਮਾਂ ਏ ਥੋੜਾ, ਐਵੇਂ ਨਾ ਲੰਘ ਜਾਵੇ।
ਉਹ ਬਾਬਾ ਕਿਤੇ ਸਪਨਾ ਲੰਘ ਜਾਵੇ। ਦਰਬਾਰ ਦਾ ਤੇਰੇ ਡੇਰੇ ਵਿੱਚ ਰਹਾਂ ਝਾੜੂ ਮਾਰਦਾ, ਸੇਵਾਦਾਰ ਸੇਵਾਦਾਰ ਬਣਾ ਲੈ ਦਰਬਾਰ ਦਾ, ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਹਾਂ ਝਾੜੂ ਮਾਰਦਾ।
ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਹਾਂ ਝਾੜੂ ਮਾਰਦਾ।
ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ।
ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ।
ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ।
ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ।
ਤੇਰੇ ਡੇਰੇ ਵਿੱਚ ਗੂੰਜਣ ਜੈਕਾਰੇ ਸਦਾ।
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 ਤੇਰੇ ਡੇਰੇ ਵਿੱਚ ਚੱਲਦੇ ਭੰਡਾਰੇ ਸਦਾ।
ਤੇਰੇ ਡੇਰੇ ਵਿੱਚ ਚੱਲਦੇ ਭੰਡਾਰੇ ਸਦਾ।
ਤੇਰੇ ਡੇਰੇ ਵਿੱਚ ਗੂੰਜਣ ਜੈਕਾਰੇ ਸਦਾ।
ਤੇਰੇ ਡੇਰੇ ਵਿੱਚ ਗੂੰਜਣ ਜੈਕਾਰੇ ਸਦਾ।
ਤੇਰੇ ਡੇਰੇ ਵਿੱਚ ਚੱਲਦੇ ਭੰਡਾਰੇ ਸਦਾ।
ਤੇਰੇ ਡੇਰੇ ਵਿੱਚ ਚੱਲਦੇ ਭੰਡਾਰੇ ਸਦਾ।
ਦੇਖਿਆ,
ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ। ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ। ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ। ਸੇਵਾਦਾਰ ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ।
ਸੇਵਾਦਾਰ
ਬਣਾ ਲੈ ਦਰਬਾਰ ਦਾ, ਤੇਰੇ ਡੇਰੇ ਵਿੱਚ ਰਾਹ ਝਾੜੂ ਮਾਰਦਾ। ਮੇਰਾ ਆ ਗਿਆ ਚਿਮਟੇ ਵਾਲਾ, ਆ ਗਿਆ ਚਿਮਟੇ ਵਾਲਾ, ਮੇਰਾ ਆ ਗਿਆ ਚਿਮਟੇ ਵਾਲਾ।
ਓਏ ਆ ਗਿਆ ਚਿਮਟਿਆਂ ਵਾਲਾ,
ਉਹ ਆ ਗਿਆ ਚਿਮਟੇ ਵਾਲਾ,
ਆ ਗਿਆ ਖੱਪਰਾਂ ਵਾਲਾ,
ਉਹ ਆ ਗਿਆ ਖੱਪਰਾਂ ਵਾਲਾ।
ਆ ਗਿਆ ਚਿਮਟੇ ਵਾਲਾ,
ਆ ਗਿਆ ਖੱਪਰਾਂ ਵਾਲਾ, ਆ ਗਿਆ ਖੱਪਰਾਂ ਵਾਲਾ।
ਆ ਗਿਆ ਚਿਮਟੇ ਵਾਲਾ, ਮੇਰਾ ਆ ਗਿਆ ਚਿਮਟੇ ਵਾਲਾ।
ਆ ਗਿਆ ਚਿਮਟੇ ਵਾਲਾ, ਮੇਰਾ ਆ ਗਿਆ ਚਿਮਟੇ ਵਾਲਾ।
ਵਾਲੇ ਦੀ ਇੱਕੋ ਨਿਸ਼ਾਨੀ,
ਚਿਮਟੇ ਵਾਲੇ ਦੀ ਇੱਕੋ ਨਿਸ਼ਾਨੀ,
ਗਲ ਵਿੱਚ ਗਾਨੀ, ਕੰਨ ਵਿੱਚ ਮੁੰਦਰਾਂ,
ਗਲ ਵਿੱਚ ਗਾਨੀ।
ਰੰਗ ਕਾਲਾ, ਮੇਰਾ ਆ ਗਿਆ ਚਿਮਟੇ ਵਾਲਾ।
ਆ ਗਿਆ ਚਿਮਟੇ ਵਾਲਾ, ਮੇਰਾ ਆ ਗਿਆ ਚਿਮਟੇ ਵਾਲਾ।
ਆ ਗਿਆ ਚਿਮਟਿਆਂ ਵਾਲਾ, ਮੇਰਾ ਆ ਗਿਆ ਖੱਪਰਾਂ ਵਾਲਾ।
ਆ ਗਿਆ ਚਿਮਟੇ ਵਾਲਾ, ਮੇਰਾ ਆ ਗਿਆ ਖੱਪਰਾਂ ਵਾਲਾ।
ਆ ਗਿਆ ਚਿਮਟੇ ਵਾਲਾ,
ਆ ਗਿਆ ਚਿਮਟੇ ਵਾਲਾ,
ਆ ਗਿਆ ਕੰਬਲਾਂ ਵਾਲਾ, ਆ ਗਿਆ ਕੰਬਲਾਂ ਵਾਲਾ, ਆ ਗਿਆ ਚਿਮਟੇ ਵਾਲਾ, ਆ ਗਿਆ ਚਿਮਟੇ ਵਾਲਾ, ਮੇਰਾ ਆ ਗਿਆ ਚਿਮਟੇ ਵਾਲਾ। ਆ ਗਿਆ ਚਿਮਟੇ ਵਾਲਾ, ਆ ਗਿਆ ਚਿਮਟੇ ਵਾਲਾ।
ਜੈਕਾਰਾ ਬਾਬਾ ਝੜੀ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਅੱਜ ਜੋ ਕਿ 25 ਅਗਸਤ ਦਿਨ ਸੋਮਵਾਰ ਨੂੰ ਡੇਰਾ ਬਾਬਾ ਗੁਸਾਈਆਣਾ ਕੁਰਾਲੀ ਦੇ ਅੰਦਰ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈ ਤੇ ਅੱਜ ਉਸੇ ਲੜੀ ਦੇ ਦੌਰਾਨ ਬਾਬਾ ਧਨਰਾਜ ਗਿਰੀ ਜੀ ਮਹਾਰਾਜ ਆਪਣੇ ਸਮੂਹ ਸੰਤਾਂ ਮਹੰਤਾਂ ਦੇ ਨਾਲ ਜੋ ਕਿ ਸ਼ਹਿਰ ਦੀ ਗਜਾ ਕਰ ਰਹੇ ਹੈ, ਅੱਜ ਉਹ ਸਾਡੇ ਮੁਹੱਲੇ ਦੇ ਅੰਦਰ ਸਾਡੇ ਸ਼ਰਮਾ ਪਰਿਵਾਰ ਵਰਿੰਦਾ ਸ਼ਰਮਾ ਜੀ ਦੇ ਘਰੇ ਬਾਬਾ ਜੀ ਨੇ ਚਰਨ ਪਾਏ ਹੈ ਔਰ ਸਾਡੇ ਮੁਹੱਲੇ ਨੂੰ ਕਿਰਤਾਰਥ ਕੀਤਾ ਹੈ, ਆਸ਼ੀਰਵਾਦ ਦਿੱਤਾ ਸਾਰਿਆਂ ਨੂੰ। ਇਹ ਬਹੁਤ ਵੱਡੀ ਗੱਲ ਹੈ ਜੀ ਧੀਮਾਨ ਸਾਹਿਬ, ਬਹੁਤ ਵੱਡੀ ਗੱਲ ਹੈ। ਅਸੀਂ ਆਮ ਤੌਰ ਤੇ ਡੇਰਾ ਬਾਬਾ ਗੁਸਾਈਆਣਾ ਜਾਂਦੇ ਹਾਂ, ਡੇਰੇ ਤੇ ਜਾਂਦੇ ਹਾਂ, ਅਸੀਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਜਾਂਦੇ ਹਾਂ ਉੱਥੇ। ਪਰ ਦੇਖੋ ਅੱਜ ਕਿੰਨੀ ਵੱਡੀ ਗੱਲ ਹੈ, ਬਾਬਾ ਜੀ ਨੇ ਸਾਨੂੰ ਘਰੇ ਆ ਕੇ ਦਰਸ਼ਨ ਦਿੱਤੇ ਹੈ, ਇਹ ਬਹੁਤ ਵੱਡੀ ਗੱਲ ਹੈ। ਸੋ ਅਸੀਂ ਧੰਨ ਧੰਨ ਹੋ ਗਏ ਬਾਬਾ ਜੀ ਦੇ ਦਰਸ਼ਨ ਕਰਕੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 25 ਅਗਸਤ ਦਿਨ ਸੋਮਵਾਰ ਨੂੰ ਔਰ 24 ਅਗਸਤ ਦਿਨ ਐਤਵਾਰ ਨੂੰ ਡੇਰਾ ਬਾਬਾ ਗੁਸਾਈਆਣਾ ਕੁਰਾਲੀ ਵਿਖੇ ਪਹੁੰਚਣਾ ਹੈ ਔਰ ਮੇਲੇ ਦਾ ਆਨੰਦ ਮਾਣਨਾ ਹੈ। ਜੈਕਾਰਾ ਬਾਬਾ ਝੜੀ ਵਾਲੇ ਦਾ। ਬੋਲ ਸੱਚੇ ਦਰਬਾਰ ਕੀ
ਜੈ।